ਸ਼ਲੋਕ ਮਹੱਲਾ ਤੀਜਾ। ਦੂਜੇ ਭਾਏ ਬਿਲਾਵਲ ਨਾ ਹੋਵਈ, ਮਨਮੁਖ ਥਾਇ ਨ ਪਾਏ। ਪਾਖੰਡ ਭਗਤੀ ਨਾ ਹੋਵਈ, ਪਾਰ ਬ੍ਰਹਮ ਨਾ ਪਾਇਆ ਜਾਏ।
ਦੂਜੇ ਪਾਏ ਬਿਲਾਵਲ ਨਾ ਹੋਵੇ। ਜੇ ਅੰਦਰ ਨਾਮ ਦੀ ਭੁੱਖ ਦੇ ਬਿਨਾਂ ਮਾਇਆ ਦੀ ਭੁੱਖ ਹੈ ਨਾ, ਤਾਂ ਬਿਲਾਵਲ ਰਾਗ ਨਹੀਂ ਗਾਇਆ ਹੋ ਸਕਦਾ, ਫਿਰ ਨਹੀਂ ਬਿਲਾਵਲ ਹੁੰਦਾ, ਫਿਰ ਨਹੀਂ ਬੁਲਾਇਆ ਬੋਲਦਾ। ਉਹ ਜਿਹੜੇ ਲੋਕ ਦੇ ਕੇ ਕਹਿੰਦਾ ਬੁਲਾਇਆ ਬੋਲੇ, ਉਹ ਇਸਲਾਮ ਵੀ ਕਹਿੰਦਾ ਵੀ ਸਾਨੂੰ ਉਤਰੀ ਹੈ ਕੁਰਾਨ, ਉਹ ਜਿਹੜੀ ਉਤਰਨੀ ਹੈ ਉਹ ਬੁਲਾਇਆ ਬੋਲਣ ਵਾਲੀ ਗੱਲ ਹੈ। ਏਦਾਂ ਨਹੀਂ ਬੁਲਾਇਆ ਬੋਲਦਾ ਹੁੰਦਾ ਜਿਵੇਂ ਹਰੇਕ ਜਣਾ ਖਣਾ ਕਹਿ ਦਿੰਦਾ। ਬੁਲਾਇਆ ਬੋਲਣ ਦੀਆਂ ਨਿਸ਼ਾਨੀਆਂ ਦੱਸੀਆਂ ਨੇ, ਜਿਹੜਾ ਬੁਲਾਇਆ ਬੋਲਦਾ ਸਿੰਪਟਮ ਕੀ ਹੁੰਦੇ ਨੇ, ਕੀ ਅਵਸਥਾ ਹੁੰਦੀ ਹੈ, ਕੀ ਗੱਲ ਹੁੰਦੀ ਹੈ, ਉਹਦੀ ਗੱਲ ਕੀ ਦਮ ਹੁੰਦਾ ਹੈ। ਜੇ ਮਾਇਆ ਦੀ ਭੁੱਖ ਹੈ ਦੂਜੇ ਭਾਏ, ਦੂਜੇ ਭਾਏ ਕੀ ਹੈ, ਜਿਹੜੇ ਆ ਧਰਮਾਂ ਨੇ ਰਾਜ ਵੱਲ ਨੂੰ ਭੱਜੇ ਨੇ ਨਾ, ਇਸਲਾਮ ਰਾਜ ਵੱਲ ਨੂੰ ਭੱਜਿਆ, ਜਿਹੜਾ ਰਾਜ ਵੱਲ ਨੂੰ ਮਾਇਆ ਵੱਲ ਨੂੰ ਭੱਜਦਾ ਉੱਥੇ ਬਿਲਾਵਲ ਨਹੀਂ ਹੁੰਦਾ। ਮਨਮੁਖ ਥਾਇ ਨਾ ਪਾਏ, ਉਹ ਤਾਂ ਮਨਮੁਖ ਹੈ, ਉਹਨੂੰ ਨਹੀਂ ਜਗ੍ਹਾ ਮਿਲਦੀ ਹੈ, ਉਹਦਾ ਮਨ ਹੀ ਨਹੀਂ ਟਿਕਿਆ ਹੋਇਆ। ਪਾਖੰਡ ਦੀ ਭਗਤੀ ਨਾ ਹੋ ਗਈ, ਇਹ ਪਖੰਡ ਹੈ, ਲੋਕ ਕਰਦੇ ਅੱਖਾਂ ਮੀਚ ਕੇ, ਇਹ ਭਗਤੀ ਨਹੀਂ ਹੈ, ਪਖੰਡ ਨਾ ਹੋਈ ਹੋਈ, ਪਖੰਡ ਭਗਤੀ ਨਾ ਹੋ ਗਈ।
ਪਾਰ ਬ੍ਰਹਮ ਨਾ ਪਾਇਆ ਜਾਏ।
ਹਾਂ, ਪਾਰ ਬ੍ਰਹਮ ਨਾ ਪਾਇਆ ਜਾਏ। ਪਾਰ ਬ੍ਰਹਮ ਜਿਹੜਾ ਸ਼ਬਦ ਗੁਰੂ ਉਹ ਨਹੀਂ ਪਾਇਆ ਜਾਂਦਾ। ਪਾਰ ਬ੍ਰਹਮ ਨਾਲ ਜੁੜੇ ਤੇ ਬਿਨਾਂ ਇਹ ਬਿਲਾਵਲ ਨਹੀਂ ਹੋ ਸਕਦਾ। ਜਿੰਨਾ ਚਿਰ ਪਾਰ ਬ੍ਰਹਮ ਨਾਲ ਇੱਕ ਮਿੱਕ ਨਹੀਂ ਹੁੰਦਾ, ਰੋਜ਼ ਪਾਰ ਬ੍ਰਹਮ ਨਾਲ ਨਹੀਂ ਹੁੰਦੀ, ਜਿੰਨਾ ਚਿਰ ਸੁਰਤ ਸ਼ਬਦਾਂ ਨਾਲ ਨਹੀਂ ਜੁੜਦੀ, ਸ਼ਬਦ ਗੁਰੂ ਨਾਲ ਸੁਰਤ ਨਹੀਂ ਜੁੜਦੀ, ਨਾਥ ਨਾਲ ਸੁਰਤ ਨਹੀਂ ਜੁੜਦੀ, ਓਨਾ ਚਿਰ ਬਿਲਾਵਲ ਨਹੀਂ ਹੋ ਸਕਦਾ। ਕੌਣ ਬੁਲਾਉਂਦਾ? ਪਾਰ ਬ੍ਰਹਮ ਬੁਲਾਉਂਦਾ ਹੈ, ਬੋਲਦਾ। ਜੇ ਪਾਰ ਬ੍ਰਹਮ ਪਾਇਆ ਹੀ ਨਹੀਂ ਗਿਆ, ਉਹਨੇ ਬੁਲਾਇਆ ਹੀ ਨਹੀਂ, ਤੇ ਬੋਲੂ ਕਿਵੇਂ? ਹਾਂਜੀ।
ਮਨ ਹਠ ਕਰਮ ਕਮਾਵਣੇ, ਥਾਇ ਨਾ ਕੋਈ ਪਾਏ। Nanak ਗੁਰਮੁਖ ਆਪ ਵਿਚਾਰੀਐ, ਵਿੱਚੋਂ ਆਪ ਗਵਾਏ।
ਮਨ ਹਠ ਕਰਮ ਕਮਾਵਣੇ ਥਾਇ ਨਾ ਕਾਈ ਕੋਈ ਪਾਏ। ਜਿਹੜੇ ਮਨ ਹਠ ਹਠ ਕਰਮ ਕਰਦੇ ਨੇ, ਹਠ ਯੋਗ ਹੈ, ਕਰਮ ਧਰਮ ਨੇ, ਮਨ ਨਹੀਂ ਟਿਕਦਾ, ਮਨ ਨਹੀਂ ਟਿਕਦਾ ਹੈ, ਮਨ ਟਿਕੇ ਬਿਨਾਂ ਗਾਂਹ ਗੱਲ ਨਹੀਂ ਚੱਲਦੀ। Nanak ਗੁਰਮੁਖੀ ਆਪ ਵਿਚਾਰੀਐ, ਵਿੱਚੋਂ ਆਪ ਗਵਾਏ। ਗੁਰਮੁਖ ਨੇ ਕੀ ਕੀਤਾ? ਗੁਰਮੁਖੀ ਬੁੱਧੀ ਨੇ ਕੀ ਕੀਤਾ? ਉਹਨੇ ਆਪਣਾ ਆਪਾ ਵਿਚਾਰਿਆ, ਆਤਮ ਚੀਨੇ, ਵਿੱਚੋਂ ਆਪ ਗਵਾਏ। ਉਹਨੇ ਵਿੱਚੋਂ ਆਪਣਾ ਆਪ ਹੀ ਗਵਾਤਾ, ਆਪ ਰਿਹਾ ਹੀ ਨਹੀਂ ਕੁਛ। ਮੈਂ ਨਹੀਂ ਕੁਛ ਹਉ ਨਹੀਂ ਕੁਛ ਆਏ ਨਾ ਮੋਰਾ। ਆਪਣਾ ਆਪ ਹੀ ਗਵਾਤਾ, ਆਪਣਾ ਹੰਕਾਰ ਹੀ ਤਿਆਗਤਾ, ਆਪਣੀ ਮਰਜ਼ੀ ਉਹ ਤਿਆਗ। ਜਦ ਮਰਜ਼ੀ ਤਿਆਗਦਾ ਫਿਰ ਬੁਲਾਇਆ ਬੋਲਦਾ। ਜਿੰਨਾ ਚਿਰ ਆਪਣੀ ਮਰਜ਼ੀ ਚੱਲਦੀ ਹੈ, ਉਹਦੀ ਸੋਚ ਚੱਲਦੀ ਹੈ, ਉਹ ਬੁਲਾਇਆ ਨਹੀਂ ਬੋਲਦਾ ਓਨਾ ਚਿਰ। ਹਾਂਜੀ।
ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕੱਟਿਆ, ਜੋਤੀ ਜੋਤ ਮਿਲਾਏ।
ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਤਾਂ ਆਪੇ ਆਪ ਹੈ ਹੀ ਸਭ ਕੁਝ। ਪਾਰ ਬ੍ਰਹਮ ਤਾਂ ਸਮਰੱਥ ਹੈ, ਉਹਦਾ ਤਾਂ ਕੋਈ ਰੌਲਾ ਹੀ ਨਹੀਂ।
ਪਾਰ ਬ੍ਰਹਮ ਵਸਿਆ ਮਨ ਆਏ, ਜਿਹਦੇ ਮਨ ਦੇ ਵਿੱਚ ਆ ਕੇ ਵਸ ਗਿਆ ਪਾਰ ਬ੍ਰਹਮ, ਉਹਦਾ ਫਿਰ ਕੀ ਹੁੰਦਾ? ਉਹ ਜੰਮਣ ਮਰਨਾ ਉਹਦਾ ਕੱਟਿਆ ਗਿਆ, ਮਿਟ ਜਾਂਦਾ। ਜੋਤੀ ਜੋਤ ਮਿਲਦਾ, ਜੋਤੀ ਜੋਤ ਮਿਲ ਜਾਂਦੀ ਹੈ ਉਹਦੀ, ਇੱਕ ਮਨ ਇੱਕ ਚਿੱਤ ਹੋ ਜਾਂਦਾ, ਇੱਕ ਹੋ ਜਾਂਦਾ। ਹਾਂਜੀ,
ਆਪੇ ਆਪ ਪਾਰਬ੍ਰਹਮ ਤੋਂ ਭਾਵ ਹੈ ਕਿ ਜੀਵ ਹੀ ਪਾਰਬ੍ਰਹਮ ਹੈਗਾ।
ਉਹ ਤਾਂ ਆਪਣੇ ਆਪ ਚ ਸਮਰੱਥ ਹੀ ਹੈ, ਉਹਦਾ ਤਾਂ ਕੋਈ ਰੌਲਾ ਹੀ ਨਹੀਂ, ਉਹ ਤਾਂ ਕਿਸੇ ਦੇ ਅਧੀਨ ਨਹੀਂ, ਕਿਸੇ ਦੇ ਗੋਚਰੇ ਨਹੀਂ, ਕਿਸੇ ਤੇ ਡਿਪੈਂਡੈਂਟ ਨਹੀਂ। ਹਾਂਜੀ,
ਮਹੱਲਾ ਤੀਜਾ। ਬਿਲਾਵਲ ਕਰਿਓ ਤੁਮ ਪਿਆਰਿਓ, ਏਕਸ ਸਿਉ ਲਿਵ ਲਾਏ। ਜਨਮ ਮਰਨ ਦੁਖ ਕੱਟੀਐ, ਸੱਚੇ ਰਹੇ ਸਮਾਏ।
ਇਹ ਪਿਆਰਿਓ ਗੁਰ ਸਿੱਖੋ, ਤੁਮ ਬਿਲਾਵਲ ਰਾਗੇ ਕਰਿਓ, ਇੱਕ ਸਿਉ ਲਿਵ ਲਾਏ। ਲਿਵ ਕਿਹਦੇ ਨਾਲ ਜੁੜੋਗੇ? ਇੱਕ ਨਾਲ ਜੁੜੋਗੇ। ਉਹ ਕੌਣ ਇੱਕ ਹੈ? ਸ਼ਬਦ Guru ਹੈ। ਉਹ ਉਹ ਸ਼ਬਦ Guru ਨਾਲ ਜੁੜਿਓ, ਹੁਕਮ ਨਾਲ ਜੁੜਿਓ। ਫਿਰ ਹੁਕਮ ਦਾ ਹੀ ਬਖਿਆਨ, ਮੈਂ ਕਹਿਆ ਸਭ ਹੁਕਮ ਆਓ ਜੀਓ। ਹੁਕਮ ਨੇ ਦੱਸਿਆ ਕੀ ਹੈ Gurbani ਚ, ਹੁਕਮ ਦਾ ਹੀ ਵਿਆਖਿਆ। ਇਸ ਹੁਕਮ ਨਾਲ ਜੁੜਿਓ, ਇਸ ਨਾਮ ਨਾਲ ਜੁੜਿਓ ਪਿਆਰਿਓ, ਫੇਰ ਬਿਲਾਵਲ ਹੋਊਗਾ। ਇੱਕ ਸਿਉ ਲਿਵ ਲਾ ਕੇ ਤੇ ਬਿਨਾਂ ਤੱਕ ਬਿਲਾਵਲ ਹੋਣਾ ਹੀ ਨਹੀਂ। ਜਨਮ ਮਰਨ ਦੁੱਖ ਕੱਟੀਐ, ਜਦ ਬੋਲੋਗੇ ਜਨਮ ਮਰਨ ਦੁੱਖ ਕੱਟੇ ਜਾਣਗੇ ਤੁਹਾਡੇ ਵੀ, ਸੁਣਨ ਵਾਲਿਆਂ ਦੇ ਵੀ। ਸੱਚੇ ਰਹੇ ਸਮਾਏ, ਸੱਚੇ ਹੋ ਕੇ ਸੱਚ ਨਾਲ ਸਮਾ ਜਾਂਦੇ ਨੇ, ਕਿ ਮਨ ਸੱਚਾ ਹੋ ਜਾਂਦਾ ਹੈ, ਉਹ ਆਪਣੇ ਮੂਲ ਦੇ ਵਿੱਚ ਸਮਾ ਜਾਂਦਾ ਹੈ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ।
ਠੀਕ ਹੈ ਜੀ। ਸਦਾ ਬਿਲਾਵਲ ਆਨੰਦ ਹੈ, ਜੇ ਚੱਲੈ ਸਤਿਗੁਰ ਭਾਏ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰ ਕੇ ਗੁਣ ਗਾਏ।
ਸਦਾ ਜਿਹੜਾ ਬਿਲਾਵਲ ਹੈ ਨਾ, ਜਿਹਦੇ ਆਨੰਦ ਦੀ ਅਵਸਥਾ ਹੈ, ਉਹ ਸਦਾ ਬਿਲਾਵਲ ਦੇ ਵਿੱਚ ਹੀ ਬੁਲਾਏ ਬੋਲਦਾ। ਸਦਾ ਬਿਲਾਵਲ ਆਨੰਦ ਹੈ। ਜੇ ਬਿਲਾਵਲ ਹੈ ਤਾਂ ਆਨੰਦ ਹੈ, ਜੇ ਆਨੰਦ ਹੈ ਤਾਂ ਬਿਲਾਵਲ ਹੈ। ਜੇ ਚੱਲੇ ਸਤਿਗੁਰ ਭਾਏ, ਉਹ ਕੌਣ ਨੇ? ਸਤਿਗੁਰ ਭਾਏ ਭਾਣੇ ਚ ਚੱਲਦੇ ਨੇ, ਉਹ ਹੁਕਮ ਚ ਚੱਲਦਾ ਤਾਂ ਬਿਲਾਵਲ ਹੈ, ਤਾਂ ਹੀ ਆਨੰਦ ਹੈ। ਹੁਕਮ ਦੇ ਵਿੱਚ ਚੱਲਣ ਵਾਲੇ ਬਿਲਾਵਲ ਹੈ, ਹੁਕਮ ਦੇ ਵਿੱਚ ਰਹਿਣ ਵਾਲੇ ਆਨੰਦ ਹੈ। ਸਤ ਸੰਗਤੀ ਬਹਿ ਭਾਉ ਕਰ ਸਦਾ ਹਰ ਕੇ ਗੁਣ ਗਾਏ। ਸਤ ਸੰਗਤ ਦੇ ਵਿੱਚ ਬਹਿ ਕੇ ਭਾਉ ਪ੍ਰੇਮ ਰੱਖ ਕੇ ਕਰਕੇ ਸਦਾ ਹਰ ਕੇ ਗੁਣ ਗਾਵੇ, ਫਿਰ ਇਹ ਆਨੰਦ ਹੈ, ਫਿਰ ਹੀ ਬਿਲਾਵਲ। ਸੱਚ ਨਾਲ ਜੁੜ ਕੇ, ਅੰਤਰਾਤਮਾ ਨਾਲ ਜੁੜ ਕੇ ਸਤ ਸੰਗਤ।
ਠੀਕ ਹੈ ਜੀ। ਫਿਰ ਤਾਂ ਭਗਤਾਂ ਨੇ ਹੀ ਬਿਲਾਵਲ ਗਾਇਆ ਜੀ, ਬਾਕੀ ਤਾਂ ਸਭ ਪੜ੍ਹ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ, ਬਸ ਬਿਲਾਵਲ ਹੀ ਹੈ ਜਿੰਨੀ Gurbani ਹੈ, ਪੱਕੀ ਪੱਕੀ ਬਾਣੀ ਹੈ, ਇਹੀ ਬਿਲਾਵਲ ਹੈ। ਹਾਂਜੀ
Nanak ਸੇ ਜਨ ਸੋਹਣੇ, ਜੇ ਗੁਰਮੁਖੀ ਮੇਲ ਮਿਲਾਏ।
ਹਾਂ, ਤੇ Nanak ਸੇ ਜਨ ਸੋਹਣੇ, ਉਹੀ ਜਨ ਸੋਹਣੇ ਨੇ ਜਿਹੜੇ ਗੁਰਮੁਖੀ ਮੇਲ ਮਿਲਾਏ। ਜਿਵੇਂ ਗੁਰਮੁਖੀ ਮਿਲਾਉਂਦੇ ਨੇ, ਮਿਲਦੇ ਨੇ, ਐ ਮਿਲਦੇ ਨੇ ਗੁਰਮੁਖਾਂ ਦੇ ਤਰੀਕੇ ਨਾਲ। ਗੁਰਮੁਖ ਕਿੱਥੇ ਮਿਲਦੇ ਨੇ? ਆਪਣੇ ਮੂਲ ਨਾਲ ਮਿਲਦੇ ਨੇ, ਆਪਣੇ ਆਪ ਨਾਲ ਮਿਲਦੇ ਨੇ, ਇੱਕ ਮਨ ਇੱਕ ਚਿੱਤ ਹੁੰਦੇ ਨੇ। ਇਹੀ ਮੇਲ ਹੈ, ਐਵੇਂ ਮਿਲਣਾ। ਅੰਤਰਾਤਮੇ ਮਿਲਦੇ ਨੇ ਉਹ, ਅੰਤਰਾਤਮੇ ਜੇ ਮਿਲੇ ਮਿਲੇ ਕਹੀਏ ਸੋਏ। ਹਾਂਜੀ,
ਪੌੜੀ। ਸਭਨਾ ਜੀਆਂ ਵਿੱਚ ਹਰ ਆਪ, ਸੋ ਭਗਤਾਂ ਕਾ ਮਿੱਤ ਹਰ। ਸਭ ਕੋਈ ਹਰ ਕੈ ਵਸ, ਭਗਤਾਂ ਕੇ ਆਨੰਦ ਘਰ।
ਸਭਨਾ ਜੀਆਂ ਵਿੱਚ ਹਰ ਆਪ, ਸੋ ਭਗਤਾਂ ਕਾ ਮਿੱਤ ਹਰ। ਸਭਨਾ ਜੀਆਂ ਵਿੱਚ ਹਰ ਆਪ ਹੈ, ਸੋ ਭਗਤਾਂ ਦਾ ਮਿੱਤ ਹੈ, ਉਹ ਹਰ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਜਿਹੜਾ ਸਭ ਦਾ ਮੂਲ ਹੈ ਉਹ ਹਰ ਹੈ, ਉਸੇ ਨੂੰ ਰਾਮ ਵੀ ਕਿਹਾ, ਸਭਾ ਘਟ ਰਾਮ ਬੋਲੇ। ਸਭ ਕੋਈ ਹਰ ਕੈ ਬਸ, ਸਾਰੇ ਹੀ ਹਰ ਦੇ ਵਸ ਵਿੱਚ ਨੇ। ਭਗਤਾਂ ਕੇ ਆਨੰਦ ਘਰ, ਇਸ ਕਰਕੇ ਭਗਤਾਂ ਦੇ ਘਰ ਆਨੰਦ ਹੈ। ਉਹ ਹਰ ਦੇ ਵਸ ਵਿੱਚ ਚੱਲਦੇ ਨੇ, ਹਰ ਦੇ ਅਨੁਸਾਰੀ ਹੋ ਕੇ ਚੱਲਦੇ ਨੇ, ਹਰ ਦੇ ਭਾਣੇ ਵਿੱਚ ਚੱਲਦੇ ਨੇ, ਉਹਨਾਂ ਦੇ ਘਰ ਆਨੰਦ ਹੈ। ਜਿਹੜਾ ਹਰ ਦੇ ਭਾਣੇ ਦਾ ਵਿਰੋਧ ਕਰਦਾ ਉਹਦੇ ਘਰ ਆਨੰਦ ਨਹੀਂ ਰਹਿੰਦਾ, ਦੁਚਿੱਤੀ ਹੋ ਜਾਂਦੀ, ਉਹਦੇ ਅੰਦਰ ਦੁਬਿਧਾ ਰਹਿੰਦੀ ਹੈ। ਹਾਂਜੀ,
ਹਰ ਭਗਤਾਂ ਕਾ ਮੇਲੀ ਸਰਬੱਤ, ਸੋ ਨਿਸਲ ਜਨ ਟੰਗ ਧਰ। ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿੱਤ ਕਰ।
ਹਰ ਹਰ ਭਗਤਾਂ ਨਾਲ ਮੇਲ ਰੱਖਣ ਵਾਲਾ ਸਰਬੱਤ ਸੋ ਨਿਸਲ ਜਨ ਢੰਗ ਧਰ। ਇਸ ਕਰਕੇ ਜਿਹੜੇ ਉਹਦੇ ਜਨ ਨੇ, ਹਰ ਕੇ ਜਨ ਨੇ, ਭਗਤ ਨੇ, ਉਹ ਨਿਸ਼ਚਿੰਤ, ਨਿਸਲ ਹੁੰਦਾ ਨਿਸ਼ਚਿੰਤ, ਨਿਸ਼ਚਿੰਤ ਹੋ ਕੇ ਟੰਗ ਤੇ ਟੰਗ ਧਰ ਕੇ ਆਰਾਮ ਨਾਲ ਸੌਂਦੇ ਨੇ। ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿੱਤ ਕਰ। ਇਹ ਭਗਤਾਂ ਨੇ ਆਪਣੇ ਚਿੱਤ 'ਚ ਧਾਰਨ ਕੀਤਾ ਹੋਇਆ ਕਿ ਜਿਹੜਾ ਹਰ ਹੈ ਇਹ ਸਭਨਾ ਦਾ ਖਸਮ ਹੈ, ਇਹ ਸੱਚ ਹੈ, ਸੱਚ ਸਰੂਪ ਹੈ ਸਭਨਾ, ਇਹ ਸੱਚ ਸਭਨਾ ਦਾ ਖਸਮ ਹੈ। ਹਰ ਹਰ ਸੱਚ ਕੋਈ ਸੈਂਸ ਦੇ ਵਿੱਚ ਇੱਕ ਦੇ ਹੀ ਦੋ ਨਾਮ, ਸੱਚ ਵੀ ਉਹੀ ਹੈ, ਹਰ ਵੀ ਉਹੀ ਹੈ। ਸੱਚ ਸਭਨਾ ਦਾ ਖਸਮ ਹੈ, ਇੱਥੇ ਹਰ ਨੂੰ ਖਸਮ ਕਹਿਤਾ।
ਸੋ ਭਗਤ ਜਨ ਚਿੱਤ ਕਰ।
ਉਹ ਉਹ ਇਸ ਚੀਜ਼ ਨੂੰ ਮੰਨਦੇ ਨੇ ਭਗਤ।
ਅੱਛਾ, ਜਦੋਂ ਆਪਾਂ ਕਹਿੰਦੇ ਕਿ ਹਰ ਵੀ ਖਸਮ ਹੈ ਤੇ ਸੱਚ ਵੀ ਖਸਮ ਹੈ, ਤਾਂ ਜਿਹੜਾ ਆਦ ਸੱਚ ਜੁਗਾਦ ਸੱਚ ਲਿਖਿਆ ਹੈ ਉਹ ਹਰ ਵਾਸਤੇ ਹੀ ਲਿਖਿਆ ਹੈ।
ਆਦ ਵਿੱਚ ਵੀ ਹਰ ਸੀਗਾ, ਜਾਂ ਜੁਗ ਸ਼ੁਰੂ ਹੋਣੇ ਜਾਂ ਹਰ ਸੀਗਾ, ਹੁਣ ਵੀ ਹੈਗਾ ਹਰ, ਹਰ ਤਾਂ ਹਮੇਸ਼ਾ ਰਹੂਗਾ ਹੀ ਰਹੂਗਾ।
ਠੀਕ ਹੈ ਜੀ।
ਇਹ ਸਤਿਗੁਰ ਹੈ ਨਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਅਬਿਨਾਸ਼ੀ ਪੁਰਖ ਸਭ ਮੇ ਰਹਿ ਸਮਾਏ।
ਜਪਜੀ ਸਾਹਿਬ ਦਾ ਪਹਿਲਾ ਸ਼ਲੋਕ ਹੈ, ਉਹ ਹਰ ਦੇ ਗੁਣ ਤੋਂ ਹੀ ਸ਼ੁਰੂ ਕੀਤੀ ਹੈ ਜੀ।
ਜਿਹੜਾ ਯੂਨਿਟੀ ਹੈ, ਇੱਕ ਹੈ, ਉਹ ਹਰ ਵੀ ਹੈ, ਉਹ ਉਹ ਤਾਂ ਹਮੇਸ਼ਾ ਹੀ ਰਹਿੰਦਾ। ਜੀਵ ਹਰ ਦਾ ਹੀ ਨੂਰ ਹੈ, ਪਰ ਅੱਲੋ ਨੂਰ ਪਾਇਆ, ਹਰ ਦਾ ਹੀ ਨੂਰ ਪਾਇਆ, ਹਾਂ ਜੇ ਥਾ ਤਾਂ ਹੀ ਉਹਦਾ ਨੂਰ ਹੈ ਫਿਰ। ਹਾਂਜੀ,
ਤੁਧ ਅੱਪੜ ਕੋਈ ਨਾ ਸਕੈ, ਸਭ ਝੱਖ ਝੱਖ ਪਵੈ ਝੜ।
ਉਹਦਾ ਅੱਪੜ ਕੋਈ ਨਾ ਸਕਾ, ਇਹ ਹਰ ਤੈਨੂੰ ਤੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ।
ਭਾਵੇਂ ਕੋਈ ਹਰ ਸਮਾਨ ਨਹੀਂ ਰਾਜਾ, ਜਿਹੜੇ ਰਾਜੇ ਬਣੇ ਫਿਰ ਫਿਰਦੇ ਨੇ, ਇਹਨਾਂ ਨੂੰ ਕਹੇ ਇਹ ਭੂਪਤ ਭੂਪਤ ਤਾਂ ਹੋ ਸਕਦੇ ਨੇ ਰਾਜੇ ਦੀ, ਸਭ ਦਿਵ ਚਾਰ ਕੇ ਚਾਰ ਦਿੰਦੇ ਨੇ, ਝੂਠੇ ਝੂਠੇ ਰਾਜੇ ਨੇ, ਕਰਤ ਦਵਾਜਾ, ਕਿਉਂਕਿ ਇਹਨਾਂ ਨੇ ਹਮੇਸ਼ਾ ਤਾਂ ਰਹਿਣਾ। ਐਵੇਂ ਦਾਅਵੇ ਕਰਦੇ ਨੇ ਰਾਜੇ ਹੋਣ ਦੇ, ਉਹਦੀ ਬਰਾਬਰੀ ਨਹੀਂ ਕਰ ਸਕਦੇ। ਸਭ ਝੜ ਪੈਂਦੇ ਨੇ, ਝੱਖ ਮਾਰਦੇ ਨੇ, ਆਖਰ ਝੜ ਪੈਂਦੇ ਨੇ, ਮਰ ਜਾਂਦੇ ਨੇ, ਨਾਸ ਹੋ ਜਾਂਦਾ ਸਿੱਧੀ ਉਹਨਾਂ ਦਾ। ਹਾਂਜੀ।
ਠੀਕ ਹੈ ਜੀ, ਇੱਥੇ ਦੂਸਰੀ ਪੌੜੀ ਦੀ ਸਮਾਪਤੀ ਹੈ ਜੀ।